ਨੂੰ ਸਤਿ ਸ਼੍ਰੀ ਅਕਾਲ, ਜੀ ਆਇਆਂ ਨੂੰ। ਅੱਜ ਜਿਹੜਾ ਅਸੀਂ ਇੱਕ ਨਵਾਂ ਜਾਣਕਾਰੀ ਨਾਲ ਸੰਬੰਧਿਤ ਵੀਡੀਓ ਤੁਹਾਡੇ ਲਈ ਲੈ ਕੇ ਆਏ ਹਾਂ, ਉਹ ਇੱਕ ਪੰਜਾਬੀ ਦੀ ਪਾਠ ਪੁਸਤਕ ਗੁਣਤਾਸ ਦੇ ਵਿੱਚੋਂ ਲਿਆ ਗਿਆ ਹੈ ਤੇ ਇਹਦਾ ਨਾਂ ਹੈ ਕਿਸਾਨ ਅੰਦੋਲਨ। ਤੁਸੀਂ ਸਾਰਿਆਂ ਨੇ ਕਿਸਾਨ ਅੰਦੋਲਨ ਬਾਰੇ ਸੁਣਿਆ ਹੋਵੇਗਾ, ਪੜ੍ਹਿਆ ਹੋਵੇਗਾ, ਬਹੁਤ ਸਾਰੀਆਂ ਜਿਹੜੇ ਚੈਨਲਸ ਨੇ ਉਹਨਾਂ ਦੇ ਉੱਪਰ ਵੀਡੀਓਜ਼ ਵੀ ਦੇਖੀਆਂ ਹੋਣਗੀਆਂ ਤੇ ਉਹਦੇ ਨਾਲ ਹੀ ਸੰਬੰਧਿਤ ਅੱਜ ਅਸੀਂ ਜਿਹੜੀ ਜਾਣਕਾਰੀ ਉਹ ਤੁਹਾਡੇ ਨਾਲ ਸਾਂਝਾ ਕਰਨ ਜਾ ਰਹੇ ਹਾਂ। ਜਬਰ, ਜ਼ੁਲਮ ਅਤੇ ਅਨਿਆਂ ਵਿਰੁੱਧ ਉੱਠੀ ਲੋਕ ਆਵਾਜ਼ ਨੂੰ ਅੰਦੋਲਨ ਕਿਹਾ ਜਾਂਦਾ ਹੈ। ਪੰਜਾਬੀਆਂ ਦੇ ਹਿੱਸੇ ਹਮੇਸ਼ਾ ਹੀ ਵਕਾਰੀ ਅੰਦੋਲਨ ਇਸ ਕਰਕੇ ਆਏ ਹਨ ਕਿਉਂਕਿ ਸਦੀਆਂ ਤੋਂ ਬਾਹਰੋਂ ਆਉਂਦੇ ਜਾਬਰ ਹਮਲਾਵਰਾਂ ਦੇ ਡਟ ਕੇ ਕੀਤੇ ਟਾਕਰੇ ਨੇ ਉਹਨਾਂ ਨੂੰ ਜਬਰ ਜ਼ੁਲਮ ਸਹਿਣ ਨਾ ਕਰਨ ਅਤੇ ਮੌਤ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਤੱਕਣ ਦਾ ਵੱਡਾ ਹੌਸਲਾ ਪ੍ਰਦਾਨ ਕੀਤਾ ਹੈ। ਕੌਮਾਂਤਰੀ ਪੱਧਰ 'ਤੇ ਚਰਚਿਤ ਰਹੇ ਕਿਸਾਨ ਅੰਦੋਲਨ ਦੀ ਜਿੱਤ ਨੇ ਇੱਕ ਵਾਰ ਮੁੜ ਪੰਜਾਬੀਆਂ ਦੀ ਹਠ ਤੇ ਠੁੱਕ ਨੂੰ ਦੁਨੀਆ ਅੱਗੇ ਹੋਰ ਬੁਲੰਦੀਆਂ 'ਤੇ ਪਹੁੰਚਾਇਆ ਹੈ। 2020 ਵਿੱਚ ਜਦੋਂ ਲੋਕ ਕਰੋਨਾ ਮਹਾਂਮਾਰੀ ਦੇ ਡਰ ਦੇ ਸਾਏ ਹੇਠ ਮੌਤ ਆਪਣੇ ਇਰਦ-ਗਿਰਦ ਮੰਡਰਾਉਂਦੀ ਤੱਕ ਰਹੇ ਸਨ, ਉਸ ਸਮੇਂ ਹੀ 5 ਜੂਨ 2020 ਨੂੰ ਆਰਡੀਨੈਂਸ ਜਾਰੀ ਹੁੰਦੇ ਹਨ, ਜੋ ਬਾਅਦ ਵਿੱਚ ਖੇਤੀ ਕਾਨੂੰਨ ਵੀ ਬਣੇ। ਕਿਸਾਨਾਂ ਦੀ ਨਜ਼ਰ ਵਿੱਚ ਇਹ ਖੇਤੀ ਕਾਨੂੰਨ ਗਲਤ ਸਨ, ਜੋ ਉਹਨਾਂ ਨੂੰ ਆਪਣੀ ਮੌਤ ਦੇ ਵਾਰੰਟ ਜਾਪਦੇ ਸਨ। ਪਹਿਲਾ ਖੇਤੀ ਕਾਨੂੰਨ ਖੇਤੀ ਉਪਜ, ਵਪਾਰ ਅਤੇ ਵਣਜ ਨਾਲ ਸੰਬੰਧਿਤ ਸੀ, ਜਿਸ ਵਿੱਚ ਕਿਸਾਨ ਆਪਣੀ ਫਸਲ ਸਿੱਧਾ ਵਪਾਰੀ ਨੂੰ ਵੇਚ ਸਕਦਾ ਹੈ। ਕਿਸਾਨਾਂ ਮੁਤਾਬਿਕ ਇਸ ਵਿੱਚ ਵਪਾਰੀ ਦਾ ਹਿੱਤ ਸੀ, ਪਰ ਮੰਡੀ ਦੀਆਂ ਸਮੱਸਿਆਵਾਂ ਨੂੰ ਦੂਰ ਨਹੀਂ ਕੀਤਾ ਗਿਆ। ਇਸ ਨਾਲ ਮੰਡੀ ਪ੍ਰਬੰਧ ਨੂੰ ਹੌਲੀ-ਹੌਲੀ ਖਤਮ ਕੀਤਾ ਜਾ ਰਿਹਾ ਸੀ ਅਤੇ ਝਗੜਾ ਪੈ ਜਾਣ 'ਤੇ ਕਿਸਾਨ ਅਦਾਲਤ ਵਿੱਚ ਨਹੀਂ ਸੀ ਜਾ ਸਕਦੇ। ਦੂਜਾ ਕਾਨੂੰਨ ਜ਼ਰੂਰੀ ਵਸਤੂਆਂ ਐਕਟ 1955 ਵਿੱਚ ਸੋਧ ਬਾਰੇ ਸੀ, ਜਿਸ ਵਿੱਚ ਕੀਮਤ ਅਤੇ ਖੇਤੀ ਸੇਵਾ ਇਕਰਾਰ ਦਾ ਜ਼ਿਕਰ ਸੀ। ਇਸ ਦੇ ਵਿਰੋਧ ਦਾ ਮੁੱਖ ਕਾਰਨ ਸੀ ਕਿ ਇਕਰਾਰ ਆਧਾਰਿਤ ਖੇਤੀ, ਜਿਸ ਵਿੱਚ ਕੰਪਨੀ ਦਾ ਮਾਲਕ ਫਸਲ ਨੂੰ ਸਸਤੇ ਰੇਟਾਂ 'ਤੇ ਖਰੀਦ ਕੇ ਆਪਣੇ ਵੱਡੇ ਗੋਦਾਮਾਂ ਵਿੱਚ ਭੰਡਾਰ ਕਰ ਸਕਦਾ ਸੀ, ਪਰ ਜਦੋਂ ਬਾਜ਼ਾਰ ਵਿੱਚ ਰੇਟ ਵਧੇਗਾ ਤਾਂ ਕਿਸਾਨਾਂ ਕੋਲ ਫਸਲ ਵੇਚਣ ਦਾ ਮੌਕਾ ਖਤਮ ਹੋ ਜਾਵੇਗਾ। ਕਿਸਾਨਾਂ ਮੁਤਾਬਿਕ ਇਸ ਦਾ ਪੂੰਜੀਪਤੀ ਫਾਇਦਾ ਉਠਾ ਸਕਦੇ ਹਨ, ਬਲੈਕ ਮਾਰਕੀਟਿੰਗ ਤੇ ਚੋਰ ਬਾਜ਼ਾਰੀ ਵੱਧ ਸਕਦੀ ਸੀ। ਤੀਜਾ ਕਾਨੂੰਨ ਜ਼ਰੂਰਤ ਦੀਆਂ ਵਸਤੂਆਂ 'ਤੇ ਸੋਧ ਕਾਨੂੰਨ 2020, ਇਸ ਦੇ ਅਨੁਸਾਰ ਵਪਾਰ ਦੇ ਲਈ ਖਾਦਾਂ, ਤੇਲ, ਦਾਲਾਂ ਅਤੇ ਪਿਆਜ਼ ਜਿਹੀਆਂ ਵਸਤੂਆਂ 'ਤੇ ਸਟਾਕ ਸੀਮਾ ਹਟਾ ਦਿੱਤੀ ਜਾਣੀ ਸੀ।
ਖੇਤੀ ਉਪਜ ਅਤੇ ਸਟਾਕ ਦੀ ਸੀਮਾ ਬਾਜ਼ਾਰ ਦੇ ਮੁੱਲ ਵਾਧੇ 'ਤੇ ਆਧਾਰਿਤ ਹੋਣੀ ਸੀ। ਇਸ ਤਰ੍ਹਾਂ ਵਪਾਰੀਆਂ ਵੱਲੋਂ ਆਪਣੀ ਤੈਅ ਸੀਮਾ 'ਤੇ ਭੰਡਾਰਨ ਕਰਕੇ ਫਸਲ ਨੂੰ ਰੁਲਣ ਲਈ ਛੱਡ ਦਿੱਤਾ ਜਾ ਸਕਦਾ ਸੀ। ਕਿਸਾਨਾਂ ਨੂੰ ਆਪਣੀਆਂ ਜਾਨ ਤੋਂ ਪਿਆਰੀਆਂ ਜ਼ਮੀਨਾਂ ਖੁੱਸ ਕੇ ਖੇਤੀ ਕਾਨੂੰਨਾਂ ਤਹਿਤ ਕਾਰਪੋਰੇਟ ਘਰਾਣਿਆਂ ਦੇ ਹੱਥਾਂ 'ਚ ਜਾਂਦੀਆਂ ਜਾਪੀਆਂ। ਉਹਨਾਂ ਲੁਕਵੇਂ ਏਜੰਡਿਆਂ ਤੇ ਕਾਰਪੋਰੇਟ ਦੇ ਖਿਲਾਫ਼ ਪ੍ਰਚਾਰ ਆਰੰਭਿਆ। ਪੰਜਾਬ 'ਚ ਧਰਨੇ, ਮੁਜ਼ਾਹਰੇ ਅਤੇ ਰੇਲ ਰੋਕੋ ਅੰਦੋਲਨਾਂ ਮਗਰੋਂ ਇੱਕ ਮੰਚ 'ਤੇ ਇਕੱਤਰ ਹੋਏ ਕਿਸਾਨ ਮਜ਼ਦੂਰਾਂ ਨੇ ਇੱਕਮਤ ਹੁੰਦਿਆਂ 26 ਨਵੰਬਰ 2020 ਨੂੰ ਦਿੱਲੀ ਵੱਲ ਚਾਲੇ ਪਾਉਣ ਦਾ ਫੈਸਲਾ ਕੀਤਾ। ਪੰਜਾਬੀਆਂ ਵੱਲੋਂ ਮਾਰੀ ਇੱਕ ਆਵਾਜ਼ 'ਤੇ ਹਰਿਆਣਾ, ਰਾਜਸਥਾਨ, ਉੱਤਰਾਖੰਡ, ਉੱਤਰ ਪ੍ਰਦੇਸ਼ ਸਮੇਤ ਹੋਰ ਸੂਬਿਆਂ ਦੇ ਕਿਸਾਨਾਂ ਨੇ ਵੀ ਦਿੱਲੀ ਦੀਆਂ ਬਰੂਹਾਂ 'ਤੇ ਪੁੱਜ ਕੇ ਸਿੰਘੂ, ਟਿੱਕਰੀ ਤੇ ਗਾਜ਼ੀਪੁਰ ਬਾਰਡਰ ਮੱਲ ਲਏ। ਕਿਸਾਨਾਂ ਨੇ ਪੰਜਾਬ ਵਿੱਚ ਵੀ ਮੈਦਾਨ ਖਾਲੀ ਨਹੀਂ ਛੱਡਿਆ, ਸਗੋਂ ਦਿੱਲੀ ਸੰਘਰਸ਼ ਦੇ ਸਮਾਨਾਂਤਰ ਵੱਡੇ ਟੋਲ ਪਲਾਜ਼ਿਆਂ 'ਤੇ ਧਰਨੇ ਲਗਾ ਕੇ ਸੰਘਰਸ਼ ਦੀ ਮੁਕੰਮਲ ਜਿੱਤ ਤੱਕ ਟੋਲ ਪਲਾਜ਼ਿਆਂ 'ਤੇ ਵਸੂਲਿਆ ਜਾ ਰਿਹਾ ਕਰ ਬੰਦ ਕਰਵਾ ਦਿੱਤਾ। ਦਿੱਲੀ ਸੰਘਰਸ਼ ਵਿੱਚ ਭਾਵੇਂ ਅਨੇਕਾਂ ਉਤਰਾਅ ਚੜ੍ਹਾਅ ਆਏ, ਪਰ ਸੰਘਰਸ਼ ਉਸ ਸਮੇਂ ਨਵਾਂ ਮੋੜ ਲੈ ਗਿਆ ਜਦੋਂ 26 ਜਨਵਰੀ ਨੂੰ ਦਿੱਲੀ 'ਚ ਰੱਖੇ ਟਰੈਕਟਰ ਮਾਰਚ ਦੌਰਾਨ ਹਿੰਸਾ ਹੋਣ ਕਾਰਨ ਕਿਸਾਨਾਂ ਨੂੰ ਜਾਨੀ ਮਾਲੀ ਨੁਕਸਾਨ ਦੇ ਨਾਲ-ਨਾਲ ਅਨੇਕਾਂ ਕਿਸਾਨਾਂ ਨੂੰ ਜੇਲ੍ਹਾਂ ਵਿੱਚ ਜਾਣਾ ਪਿਆ ਅਤੇ ਸੰਯੁਕਤ ਮੋਰਚੇ ਦੇ ਵਿੱਚ ਸ਼ਾਮਿਲ ਮੋਹਰੀ ਕਿਸਾਨ ਆਗੂਆਂ 'ਤੇ ਵੀ ਸੰਗੀਨ ਧਾਰਾਵਾਂ ਹੇਠ ਪਰਚੇ ਦਰਜ ਹੋ ਗਏ। ਅਜਿਹੇ ਨਾਜ਼ੁਕ ਦੌਰ ਵਿੱਚ ਕਿਸਾਨ ਆਗੂ ਰਾਕੇਸ਼ ਟਿਕੈਤ ਦੇ ਹੰਝੂਆਂ ਨੇ ਇੱਕ ਕਰਿਸ਼ਮਾ ਦਿਖਾਇਆ, ਜਿਸ ਨਾਲ ਢਹਿੰਦੀ ਕਲਾ ਵਿੱਚ ਜਾ ਰਿਹਾ ਕਿਸਾਨ ਅੰਦੋਲਨ ਮੁੜ ਆਪਣੀ ਚੜ੍ਹਤ ਵਿੱਚ ਆ ਗਿਆ। ਕਿਸਾਨਾਂ ਨੇ ਆਪਣੀ ਲਿਆਕਤ ਤੇ ਸੂਝ-ਬੂਝ ਸਦਕਾ ਉਖੜਦੇ ਜਾਪੇ ਸੰਘਰਸ਼ ਨੂੰ ਮੁੜ ਪੈਰਾਂ ਸਿਰ ਕਰ ਦਿੱਤਾ। ਜਨਵਰੀ 26 ਤੋਂ ਪਹਿਲਾਂ ਸੰਯੁਕਤ ਕਿਸਾਨ ਮੋਰਚੇ ਦੀਆਂ ਕੇਂਦਰ ਸਰਕਾਰ ਖੇਤੀਬਾੜੀ ਮੰਤਰੀ ਨਰਿੰਦਰ ਤੋਮਰ ਸਮੇਤ ਹੋਰਨਾਂ ਮੰਤਰੀਆਂ ਨਾਲ ਤਕਰੀਬਨ 11 ਮੀਟਿੰਗਾਂ ਹੋਈਆਂ, ਜਿਸ ਵਿੱਚ ਕਿਸਾਨਾਂ ਨੇ ਖੇਤੀ ਕਾਨੂੰਨਾਂ ਨੂੰ ਕਿਸਾਨਾਂ ਦੀ ਮੌਤ ਦੇ ਵਾਰੰਟ ਕਰਾਰ ਦਿੰਦਿਆਂ ਇਹਨਾਂ ਨੂੰ ਬਿਨਾਂ ਸ਼ਰਤ ਰੱਦ ਕਰਨ ਦੀ ਮੰਗ ਕੀਤੀ। ਉਧਰ ਕੇਂਦਰ ਸਰਕਾਰ ਦਾ ਪੱਖ ਸੀ ਕਿ ਨਵੇਂ ਖੇਤੀ ਕਾਨੂੰਨ ਕਿਸਾਨਾਂ ਦੀ ਆਮਦਨ ਵਿੱਚ ਵਾਧਾ ਕਰਨ ਵਾਲੇ ਹਨ ਅਤੇ ਹਰ ਕਿਸਾਨ ਦੀਆਂ ਸਮੱਸਿਆਵਾਂ ਨੂੰ ਦੂਰ ਕਰਦਿਆਂ ਉਹਨਾਂ ਨੂੰ ਖੁੱਲ੍ਹੀ ਮੰਡੀ ਵਿੱਚ ਕਿਤੇ ਵੀ ਆਪਣੀ ਫਸਲ ਵੇਚਣ ਦਾ ਅਧਿਕਾਰ ਹੈ। ਸਰਕਾਰ ਹਮੇਸ਼ਾ ਪ੍ਰਚਾਰ ਕਰਦੀ ਰਹੀ ਕਿ ਖੇਤੀ ਕਾਨੂੰਨ ਕਿਸਾਨਾਂ ਦੇ ਹੱਕ ਵਿੱਚ ਹਨ।
26 ਜਨਵਰੀ ਦੇ ਘਟਨਾਕ੍ਰਮ ਤੋਂ ਬਾਅਦ ਕਿਸਾਨਾਂ ਅਤੇ ਕੇਂਦਰ ਸਰਕਾਰ ਵਿਚਾਲੇ ਚੱਲਦੀ ਆ ਰਹੀ ਦੁਵੱਲੀ ਗੱਲਬਾਤ ਬੰਦ ਹੋ ਗਈ, ਜਿਸ ਦੇ ਸਿੱਟੇ ਵਜੋਂ ਕਿਸਾਨਾਂ ਅਤੇ ਕੇਂਦਰ ਦਰਮਿਆਨ ਖਿੱਚੋਤਾਣ ਵਧਣ ਲੱਗਿਆ। ਕਿਸਾਨੀ ਸੰਘਰਸ਼ ਦੀ ਵਿਲੱਖਣਤਾ ਇਹ ਰਹੀ ਕਿ ਇਹ ਸੰਘਰਸ਼ ਭਾਰਤ ਦੀਆਂ ਹੱਦਾਂ ਤੇ ਸਰਹੱਦਾਂ ਨੂੰ ਪਾਰ ਕਰ ਗਿਆ, ਜਿਸ ਤਹਿਤ ਵੱਖ-ਵੱਖ ਦੇਸ਼ਾਂ ਦੀਆਂ ਪਾਰਲੀਮੈਂਟਾਂ ਵਿੱਚ ਭਾਰਤ ਸਰਕਾਰ ਵਿਰੁੱਧ ਮਤੇ ਪੈਣ ਲੱਗੇ। ਪ੍ਰਵਾਸੀ ਭਾਰਤੀ ਵਿਦੇਸ਼ਾਂ ਵਿੱਚ ਕਿਸਾਨਾਂ ਨਾਲ ਲੋਹਾ ਲੈ ਰਹੀ ਭਾਰਤ ਸਰਕਾਰ ਵਿਰੁੱਧ ਰੋਸ ਪ੍ਰਦਰਸ਼ਨ ਕਰਨ ਲੱਗੇ। ਵਿਦੇਸ਼ਾਂ ਵਿੱਚ ਬੈਠੇ ਪੰਜਾਬੀਆਂ ਤੇ ਹੋਰ ਪ੍ਰਵਾਸੀ ਭਾਰਤੀਆਂ ਨੇ ਦਿੱਲੀ ਦੀਆਂ ਬਰੂਹਾਂ ਮੱਲੀ ਬੈਠੇ ਕਿਸਾਨਾਂ ਲਈ ਰੋਜ਼ਾਨਾ ਜ਼ਿੰਦਗੀ ਵਿੱਚ ਲੋੜੀਂਦੀਆਂ ਵਸਤਾਂ ਅਤੇ ਫੰਡਾਂ ਦਾ ਮੀਂਹ ਵਰ੍ਹਾ ਦਿੱਤਾ। 10 ਸਿੱਖ ਗੁਰੂਆਂ ਨੇ ਪੰਜਾਬੀ ਸਮਾਜ ਨੂੰ ਜਿੱਥੇ ਜ਼ੁਲਮ ਸਹਿਣ ਨਾ ਕਰਨ ਅਤੇ ਸਮਾਜਿਕ ਬਰਾਬਰੀ ਦਾ ਸੰਦੇਸ਼ ਦਿੱਤਾ ਸੀ, ਉੱਥੇ ਹੀ ਉਹਨਾਂ ਦੁਆਰਾ ਚਲਾਈ ਲੰਗਰ ਪ੍ਰਥਾ ਦੀ ਰੌਸ਼ਨੀ ਵਿੱਚ ਦਿੱਲੀ ਵਿੱਚ ਪਹੁੰਚੇ ਹਜ਼ਾਰਾਂ ਲੱਖਾਂ ਕਿਸਾਨਾਂ ਲਈ ਥਾਂ-ਥਾਂ ਲੰਗਰ ਚੱਲਣ ਲੱਗੇ। ਇਸ ਤੋਂ ਵੀ ਅੱਗੇ ਵਧਦਿਆਂ ਲੋਕਾਂ ਨੇ ਲੱਡੂ, ਜਲੇਬੀਆਂ, ਡਰਾਈ ਫਰੂਟਾਂ ਸਮੇਤ ਅਨੇਕਾਂ ਹੋਰ ਬਹੁਤ ਕੀਮਤੀ ਵਸਤਾਂ ਦੇ ਵੀ ਲੰਗਰ ਚਲਾ ਕੇ ਸੰਘਰਸ਼ ਨੂੰ ਖਿੱਚ ਦਾ ਕੇਂਦਰ ਬਣਾ ਦਿੱਤਾ। ਇਸ ਆਰ-ਪਾਰ ਦੀ ਲੜਾਈ ਦੌਰਾਨ ਕਿਸਾਨ ਖੇਤਾਂ ਦਾ ਮੋਹ ਤਿਆਗ ਕੇ ਦਿੱਲੀ ਬੈਠ ਗਏ। ਭਾਵੁਕ ਹੋਏ ਸਰਕਾਰੀ ਅਧਿਕਾਰੀਆਂ, ਮੁਲਾਜ਼ਮਾਂ ਨੇ ਵੀ ਆਪਣੀਆਂ ਨੌਕਰੀਆਂ ਦੀ ਪਰਵਾਹ ਨਾ ਕਰਦਿਆਂ ਸੰਘਰਸ਼ ਵਿੱਚ ਯੋਗਦਾਨ ਪਾਇਆ। ਰਾਜਸਥਾਨ ਦੇ ਇੱਕ ਡਾਕਟਰ ਦੁਆਰਾ ਸੰਘਰਸ਼ ਵਿੱਚ ਜਾਣ ਲਈ ਛੁੱਟੀ ਨਾ ਮਨਜ਼ੂਰ ਹੋਣ ਦੇ ਬਾਵਜੂਦ ਵੀ ਦਿੱਲੀ ਜਾ ਕੇ ਕਿਸਾਨਾਂ ਨੂੰ ਮੁਫਤ ਡਾਕਟਰੀ ਸਹਾਇਤਾ ਦੇਣੀ ਸ਼ੁਰੂ ਕਰ ਦਿੱਤੀ, ਜਿਸ ਮਗਰੋਂ ਡਿਊਟੀ ਤੋਂ ਗੈਰ ਹਾਜ਼ਰ ਹੋਏ ਡਾਕਟਰ ਨੂੰ ਕੇਂਦਰ ਸਰਕਾਰ ਦੀ ਵਿਰੋਧੀ ਧਿਰ ਦੇ ਇੱਕ ਵੱਡੇ ਨੇਤਾ ਦੇ ਕਹਿਣ 'ਤੇ ਉਸ ਦੀ ਛੁੱਟੀ ਮਨਜ਼ੂਰ ਕਰ ਲਈ ਗਈ। ਭਾਵ ਇਸ ਸੰਘਰਸ਼ ਨਾਲ ਲੋਕਾਂ ਦੀਆਂ ਇੰਨੀਆਂ ਭਾਵਨਾਵਾਂ ਜੁੜ ਗਈਆਂ। Print media, electronic media, social media ਅਤੇ ਸੱਭਿਆਚਾਰਕ ਖੇਤਰ ਵਿੱਚ ਵੀ ਇਸ ਸੰਘਰਸ਼ ਦੀ ਧੁੰਮ ਪਈ ਹੋਈ ਸੀ। ਸੰਘਰਸ਼ ਨਾਲ ਸੰਬੰਧਿਤ "ਖਿੱਚ ਲੈ ਜੱਟਾ ਖਿੱਚ ਤਿਆਰੀ, ਪੇਚਾ ਪੈ ਗਿਆ ਸੈਂਟਰ ਨਾਲ" ਆਦਿ ਗੀਤਾਂ ਦੇ ਬੋਲਾਂ 'ਤੇ ਪੰਜਾਬੀਆਂ ਦੇ ਪੈਰ ਥਿਰਕਣ ਲੱਗੇ ਅਤੇ ਅਜਿਹੇ ਗੀਤ ਜੋਸ਼ ਭਰਨ ਲਈ ਜੰਗਾਂ ਯੁੱਧਾਂ ਵਿੱਚ ਜਾਣ ਸਮੇਂ ਸੈਨਿਕਾਂ ਨੂੰ ਸੁਣਾਈਆਂ ਜਾਂਦੀਆਂ ਬੀਰ-ਰਸੀ ਕਵਿਤਾਵਾਂ ਹੋ ਨਿੱਬੜੀਆਂ। ਇਸ ਸੰਘਰਸ਼ ਨੂੰ ਵੱਡੇ ਨਾਟਕਕਾਰਾਂ ਨੇ ਆਪਣੇ ਨਾਟਕਾਂ ਰਾਹੀਂ ਹੋਰ ਰੂਪਮਾਨ ਕੀਤਾ। ਕਵੀਸ਼ਰੀ ਜਥਿਆਂ ਤੋਂ ਇਲਾਵਾ ਪੰਜਾਬ ਅਤੇ ਹੋਰ ਸੂਬਿਆਂ ਦਾ ਦਿੱਲੀ ਦੀਆਂ ਹੱਦਾਂ 'ਤੇ ਸੱਭਿਆਚਾਰ ਆਦਾਨ-ਪ੍ਰਦਾਨ ਵੀ ਹੋਣ ਲੱਗਿਆ। ਚੇਤੰਨ ਲੋਕਾਂ ਨੇ ਪੱਛਮੀ ਸੱਭਿਆਚਾਰ ਦੇ ਪ੍ਰਭਾਵ ਹੇਠ ਲੱਚਰ ਸੱਭਿਆਚਾਰ ਦੇ ਸਮਾਨਾਂਤਰ ਲੋਕ-ਪੱਖੀ ਸੱਭਿਆਚਾਰ ਦੀ ਪੇਸ਼ਕਾਰੀ ਨੂੰ ਸਮਾਜ ਲਈ ਸ਼ੁਭ ਸ਼ਗਨ ਦੱਸਿਆ।
ਪੰਜਾਬ ਅਤੇ ਹਰਿਆਣਾ ਦੀਆਂ ਦੂਰੀਆਂ ਮਿਟੀਆਂ। ਇਸ ਸੰਘਰਸ਼ ਦੀ ਵਿਲੱਖਣਤਾ ਇਹ ਵੀ ਸੀ ਕਿ ਬੋਲੀ ਅਤੇ ਪਾਣੀਆਂ ਦੀ ਵੰਡ ਦੇ ਨਾਮ ਤੇ ਸਿਆਸਤ ਕਾਰਨ ਪਿਛਲੇ ਦਹਾਕਿਆਂ ਦੌਰਾਨ ਪੰਜਾਬ ਅਤੇ ਹਰਿਆਣਾ ਦਰਮਿਆਨ ਵਧੀ ਕੁੜੱਤਣ ਨੂੰ ਇਸ ਸੰਘਰਸ਼ ਨੇ ਮਿਠਾਸ ਵਿੱਚ ਬਦਲ ਕੇ ਦੋਵੇਂ ਸੂਬਿਆਂ ਦੀ ਗਲਵੱਕੜੀ ਪਵਾ ਦਿੱਤੀ। ਹਰਿਆਣਾ ਦੀਆਂ ਖਾਪ ਪੰਚਾਇਤਾਂ ਅਤੇ ਹੋਰਨਾਂ ਲੋਕਾਂ ਨੇ ਪੰਜਾਬ ਨੂੰ ਵੱਡੇ ਭਾਈ ਦਾ ਦਰਜਾ ਦਿੰਦਿਆਂ ਉਸ ਵੱਲੋਂ ਲਏ ਹਰ ਫੈਸਲੇ ਨੂੰ ਸਵੀਕਾਰ ਕਰਨ ਦਾ ਮਾਣ ਦਿੱਤਾ। ਹਰਿਆਣਾ ਦੇ ਤਾਊ, ਮਾਝੇ ਦੇ ਭਾਊ, ਦੁਆਬੀਏ ਅਤੇ ਮਲਵਈ ਦਿੱਲੀ ਸੰਘਰਸ਼ ਦੌਰਾਨ ਇੱਕੋ ਥਾਂ ਰਹਿਣ ਲੱਗੇ। ਪੁਰਾਤਨ ਸਾਂਝੇ ਪੰਜਾਬੀ ਭਾਈਚਾਰੇ ਦੀ ਤਸਵੀਰ ਉੱਭਰਦੀ ਵੀ ਤੱਕੀ ਗਈ। ਸਿੱਖਾਂ ਅਤੇ ਕਾਮਰੇਡਾਂ ਨੇ ਵੱਡੇ ਵਿਚਾਰਧਾਰਕ ਵਖਰੇਵਿਆਂ ਦੇ ਬਾਵਜੂਦ ਕਿਸਾਨੀ ਸੰਘਰਸ਼ ਵਿੱਚ ਏਕਤਾ ਵਿਖਾਈ। ਗੁਰੂ ਨਾਨਕ ਦੇਵ ਜੀ ਦਾ ਸਿੱਖ ਇਨਕਲਾਬ ਦਾ ਫਲਸਫਾ ਸ਼ਹੀਦ ਭਗਤ ਸਿੰਘ ਦੇ ਸਮਾਜਵਾਦੀ ਇਨਕਲਾਬ ਦੇ ਫਲਸਫੇ ਨਾਲ ਕਰਿੰਗੜੀ ਪਾਉਂਦਾ ਸਾਰੇ ਜਹਾਨ ਨੇ ਦੇਖਿਆ। ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ ਤੇ ਇਨਕਲਾਬ ਜਿੰਦਾਬਾਦ ਦੇ ਨਾਅਰੇ ਇੱਕੋ ਸਟੇਜ ਤੋਂ ਪੂਰੇ ਜੋਸ਼ੋ-ਖਰੋਸ਼ ਨਾਲ ਅਸਮਾਨ ਵਿੱਚ ਗੂੰਜਦੇ ਰਹੇ। ਇਸ ਤੋਂ ਪਹਿਲਾਂ ਇਹ ਏਕਤਾ SYL ਦੇ ਮਾਮਲੇ ਤੇ ਲੱਗੇ ਕਪੂਰੀ ਮੋਰਚੇ ਵੇਲੇ ਵੇਖਣ ਨੂੰ ਮਿਲੀ ਸੀ। ਪਰ ਉਸ ਤੋਂ ਮਗਰੋਂ ਸਿੱਖਾਂ ਅਤੇ ਕਮਿਊਨਿਸਟਾਂ ਦਰਮਿਆਨ ਦੂਰੀਆਂ ਵਧੀਆਂ ਤੇ ਇਸ ਸੰਘਰਸ਼ ਨੇ ਇਹਨਾਂ ਦੂਰੀਆਂ ਨੂੰ ਘਟਾ ਕੇ ਇੱਕ ਮੰਚ ਤੇ ਲਿਆਉਣ 'ਚ ਅਹਿਮ ਯੋਗਦਾਨ ਪਾਇਆ। ਇਸ ਸੰਘਰਸ਼ ਦੀ ਵਿਲੱਖਣਤਾ ਇਸ ਕਰਕੇ ਵੀ ਰਹੀ ਸੀ ਕਿ ਸੰਗਤਰੇ ਦੀ ਤਰ੍ਹਾਂ ਅੰਦਰੋਂ ਫਾੜੀ-ਫਾੜੀ ਹੋਣ ਦੇ ਬਾਵਜੂਦ ਉੱਪਰੋਂ ਸਾਰੇ ਇੱਕਮਿੱਕ ਸਨ। ਜ਼ਮੀਨਾਂ ਦੀ ਲੜਾਈ ਵਿਚਾਰਧਾਰਕ ਵਖਰੇਵਿਆਂ ਨੂੰ ਇੱਕ ਪਾਸੇ ਰੱਖ ਕੇ ਲੜੀ ਗਈ। ਧਰਤੀ ਪੁੱਤਰਾਂ ਵੱਲੋਂ ਇਹ ਲੜਾਈ ਆਪਣੀਆਂ ਆਉਣ ਵਾਲੀਆਂ ਨਸਲਾਂ ਲਈ ਲੜੀ ਗਈ ਸੀ। ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਮੌਕੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਕਿਸਾਨਾਂ ਦੀ ਮੰਗ ਨੂੰ ਮੰਨਦਿਆਂ ਤਿੰਨੇ ਖੇਤੀ ਕਾਨੂੰਨ ਵਾਪਸ ਲੈਣ ਸਮੇਤ ਹੋਰ ਮੰਗਾਂ ਮੰਨਣ ਦਾ ਸੁਨੇਹਾ ਸੰਘਰਸ਼ਸ਼ੀਲ ਲੋਕਾਂ ਲਈ ਵੱਡੀ ਰਾਹਤ ਲੈ ਕੇ ਆਇਆ। ਇੱਕ ਸਾਲ ਤੋਂ ਵੱਧ ਸਮਾਂ ਦਿੱਲੀ ਦੀਆਂ ਬਰੂਹਾਂ ਤੇ ਪੋਹ ਮਾਘ ਦੀਆਂ ਠੰਡੀਆਂ ਰਾਤਾਂ, ਗਰਮੀਆਂ 'ਚ ਅੰਤਾਂ ਦੀ ਤਪਸ਼ ਅਤੇ ਮੀਂਹ, ਝੱਖੜ, ਹਨੇਰੀਆਂ ਦੇ ਪ੍ਰਕੋਪ ਦਾ ਸਾਹਮਣਾ ਵੀ ਕੀਤਾ ਅਤੇ 700 ਤੋਂ ਵਧੇਰੇ ਜਾਨਾਂ ਗੁਆਉਣ ਮਗਰੋਂ ਇਸ ਕਿਸਾਨ ਅੰਦੋਲਨ ਦੀ ਸ਼ਾਨਾਮਤੀ ਜਿੱਤ ਦੇ ਜਨੂੰਨ ਨਾਲ ਸੰਘਰਸ਼ਸ਼ੀਲ ਚਿਹਰਿਆਂ ਤੇ ਵਿਲੱਖਣ ਜਲੌ ਵੇਖਣ ਨੂੰ ਮਿਲਿਆ। 11 ਦਸੰਬਰ 2021 ਦੇ ਦਿਨ ਕਿਸਾਨਾਂ ਨੇ ਜਦੋਂ ਘਰਾਂ ਵੱਲ ਮੋੜਾ ਪਾਇਆ ਤਾਂ ਜਿੱਥੇ ਪਿੰਡ-ਪਿੰਡ ਉਹਨਾਂ ਦਾ ਸਵਾਗਤ ਅਤੇ ਸਨਮਾਨ ਹੋਇਆ, ਉੱਥੇ ਪਿੰਡਾਂ ਅਤੇ ਸ਼ਹਿਰਾਂ 'ਚ ਆਤਿਸ਼ਬਾਜ਼ੀ, ਦੀਪਮਾਲਾ ਹੋਈ। ਲੋਕਾਂ ਨੇ ਖੁਸ਼ੀ ਵਿੱਚ ਗਿੱਧਾ ਅਤੇ ਭੰਗੜਾ ਪਾਇਆ ਅਤੇ ਜਾਗੋ ਵੀ ਕੱਢੀ। ਪ੍ਰਵਾਸੀ ਪੰਜਾਬੀਆਂ ਨੇ ਕਈ ਥਾਂ ਫੁੱਲਾਂ ਦੀ ਵਰਖਾ ਕਰਵਾਈ। ਜਾਣ ਵੇਲੇ ਜੂਝਦੇ ਪੰਜਾਬੀਆਂ ਦੇ ਅੱਗੇ ਸਰਕਾਰ ਵੱਲੋਂ ਰੋਕਾਂ, ਡੂੰਘੇ ਖੱਡੇ ਅਤੇ ਕਿੱਲਾਂ ਗੱਡੀਆਂ ਗਈਆਂ ਸਨ, ਪਰ ਆਉਣ ਵੇਲੇ ਉਹਨਾਂ ਉੱਤੇ ਲੋਕਾਈ ਵੱਲੋਂ ਫੁੱਲਾਂ ਦੀ ਵਰਖਾ ਹੋ ਰਹੀ ਸੀ। ਇਸ ਅੰਦੋਲਨ ਵਿੱਚ ਲੋਕਾਂ ਨੇ ਸ਼ਾਂਤਮਈ ਰਹਿ ਕੇ ਸੰਘਰਸ਼ ਕਰਨ ਦੀ ਭਾਵਨਾ ਦਾ ਸਤਿਕਾਰ ਕਰਦਿਆਂ ਇਸ ਲੜਾਈ ਨੂੰ ਜਿੱਤ ਤੱਕ ਪਹੁੰਚਾਇਆ। ਪੰਜਾਬੀਆਂ ਨੇ ਭਾਰਤ ਵਾਸੀਆਂ ਨਾਲ ਮਿਲ ਕੇ ਇਹ ਸਾਬਤ ਕਰ ਦਿੱਤਾ ਕਿ ਘੋਲਾਂ ਦਾ ਰਾਹ ਹੀ ਜਿੱਤ ਦਾ ਰਾਹ ਹੈ। ਮੈਂ ਉਮੀਦ ਕਰਦੀ ਹਾਂ ਇਹ ਤੁਹਾਨੂੰ ਬਹੁਤ ਵਧੀਆ ਲੱਗੇਗੀ ਵੀਡੀਓ, ਤੇ ਜਿਹੜੇ ਬੱਚੇ ਨੇ ਉਹਨਾਂ ਨੂੰ ਜ਼ਰੂਰ ਸੁਣਾਇਓ, ਕਿਉਂਕਿ ਬਹੁਤੇ ਬੱਚੇ ਨੇ ਜਿਨ੍ਹਾਂ ਨੇ ਇਹ ਚੀਜ਼ ਨੂੰ ਦੇਖਿਆ ਵੀ ਹੈ। ਉੱਥੇ ਛੋਟੇ ਬੱਚੇ ਵੀ ਗਏ ਹੁੰਦੇ ਸੀ, ਬਜ਼ੁਰਗ ਵੀ ਸੀ। ਤੇ ਫਿਰ ਵੀ ਅਸੀਂ ਇਸ ਚੀਜ਼ ਨੂੰ ਯਾਦ ਰੱਖਣਾ ਹੈ ਕਿ ਅਸੀਂ ਜਿਹੜੇ ਪੰਜਾਬੀ ਹਾਂ, ਅਸੀਂ ਜਿਹੜੀ ਚੀਜ਼ ਨੂੰ ਸੋਚ ਲਈਏ ਕਿ ਅਸੀਂ ਕੰਮ ਨੂੰ ਕਰਨਾ ਹੈ ਜਾਂ ਇਹ ਚੀਜ਼ ਸਾਡੇ ਕੋਲ ਹੋਣੀ ਚਾਹੀਦੀ ਹੈ, ਅਸੀਂ ਉਹਨੂੰ ਜ਼ਰੂਰ ਹਾਸਲ ਕਰ ਲੈਂਦੇ ਹਾਂ। ਤੇ ਇਹ ਜਜ਼ਬਾ ਸਾਡੀ ਜਿਹੜੀ ਆਉਣ ਵਾਲੀ ਪੀੜ੍ਹੀ ਹੈ ਉਹਦੇ ਵਿੱਚ ਵੀ ਜ਼ਰੂਰ ਹੋਣਾ ਚਾਹੀਦਾ ਹੈ। ਧੰਨਵਾਦ ਜੀ।